ਆਪ ਜੀ ਨੂੰ ਸਰਵਣ ਕਰਦਾ। ਫਰਾਂਸ ਦਾ ਇੱਕ ਪੱਤਰਕਾਰ ਹੋਇਆ ਹੈ, ਉਹਦਾ ਨਾਮ ਸੀ ਕੇਵਿਡ ਕਾਰਟਰ। ਧਿਆਨ ਰੱਖਣਾ, ਉਹਦਾ ਨਾਮ ਸੀ ਕੇਵਿਡ ਕਾਰਟਰ। ਤੇ ਇੱਕ ਦਿਨ ਉਸਨੇ ਆਪਣੇ ਕੈਮਰੇ ਦੇ ਨਾਲ ਇੱਕ ਫੋਟੋ ਖਿੱਚੀ। ਫੋਟੋ ਕੀ ਸੀ ਕਿ ਇੱਕ ਬੱਚੀ ਹੈ, ਭੁੱਖ ਦੇ ਨਾਲ ਤੜਫਦੀ ਪਈ ਹੈ, ਵਿਲਕਦੀ ਪਈ ਹੈ, ਤਰਲੇ ਲੈਂਦੀ ਪਈ ਹੈ ਕਿ ਉਸ ਨੂੰ ਕੋਈ ਭੋਜਨ ਖਿਲਾ ਦੇਵੇ, ਉਸ ਨੂੰ ਕੋਈ ਪਾਣੀ ਪਿਲਾ ਦੇਵੇ, ਉਸ ਦੇ ਕੋਈ ਪ੍ਰਾਣ ਬਚਾ ਲਵੇ। ਤਾਂ ਉੱਥੇ ਇੱਕ ਇੱਲ ਬੈਠੀ ਸੀ। ਉਹ ਇੱਲ ਸੋਚ ਰਹੀ ਹੈ ਕਿ ਇਹ ਕਦੋਂ ਮਰੇਗੀ, ਇਹ ਬੱਚੀ, ਇਹ ਲੜਕੀ ਕਦੋਂ ਮਰੇਗੀ ਤੇ ਮੈਂ ਇਸ ਨੂੰ ਕਦੋਂ ਖਾਵਾਂਗੀ। ਤੇ ਜਿਹੜਾ ਉਹ ਕੇਵਿਡ ਕਾਰਟਰ ਹੈ ਨਾ, ਉਹ ਉਸ ਦੀ ਫੋਟੋ ਖਿੱਚ ਰਿਹਾ ਹੈ। ਜਿਵੇਂ ਕਈ ਵਾਰੀ ਕੋਈ ਗੱਡੀ ਦੇ ਹੇਠਾਂ ਵੀ ਆ ਜਾਏ ਨਾ, ਉਹਦਾ ਸਿਰ ਦਿਸਦਾ ਹੋਵੇ ਤਾਂ ਪੱਤਰਕਾਰ ਪਹੁੰਚ ਜਾਂਦਾ ਹੈ, ਕੈਮਰਾ ਉਹਦੇ ਅੱਗੇ ਕਰਦਾ, "ਦੱਸੋ ਜੀ, आपको कैसा लग रहा है?" ਉਹ ਲੱਗੇਗਾ ਕੈਸਾ ਭਾਈ, ਉਹਨੂੰ ਦੁੱਖ ਹੋ ਰਿਹਾ, ਤੂੰ ਉਹਨੂੰ ਕੱਢ ਇੱਥੋਂ। ਉਸ ਨੂੰ ਇਹ ਸਵਾਲ ਕਰਦਾ ਰਹੇਗਾ। ਇਸ ਕਾਰਟਰ ਦਾ ਸਵਾਲ ਇਹੋ ਜਿਹਾ ਸੀ ਕਿ ਮੰਨ ਲਓ ਉਹ ਬੱਚੀ ਤੜਫਦੀ ਪਈ ਹੈ, ਉਹ ਤਰਲੇ ਲੈ ਰਹੀ ਹੈ, ਉਹ ਮਿੰਨਤਾਂ ਕਰ ਰਹੀ ਹੈ ਕਿ ਯਾਰ ਕੋਈ ਖੁਦਾ ਦਾ ਬੰਦਾ, ਕੋਈ ਵਾਹਿਗੁਰੂ ਦਾ ਬੰਦਾ ਉਸ ਨੂੰ ਬਚਾ ਲਵੇ, ਪਾਣੀ ਪਿਲਾ ਦੇਵੇ, ਉਸ ਨੂੰ ਭੋਜਨ ਖਿਲਾ ਦੇਵੇ। ਤਾਂ ਉਹ ਜਦੋਂ ਫੋਟੋ ਉਸਨੇ ਵਾਇਰਲ ਕੀਤੀ, ਅਖਬਾਰਾਂ ਦੇ ਵਿੱਚ ਛਪੀ, ਤੇ ਉਹਦੇ ਫੋਟੋ ਖਿੱਚਣ ਦੇ ਉੱਪਰ, ਸਾਧ ਸੰਗਤ ਜੀ, ਫਰਾਂਸ ਸਰਕਾਰ ਵੱਲੋਂ ਉਸ ਨੂੰ ਇੱਕ ਐਵਾਰਡ ਮਿਲਿਆ। ਉਸ ਐਵਾਰਡ ਦਾ ਨਾਮ ਸੀ ਪੁਲਿਟਜ਼ਰ। ਤੇ ਉਸ ਐਵਾਰਡ ਦੀ ਖੁਸ਼ੀ ਦੇ ਵਿੱਚ ਉਹ ਜੇ ਟੀਵੀਆਂ ਤੇ ਚੱਲ ਰਿਹਾ ਸੀ, ਉਹ ਜਸ਼ਨ ਮਨਾ ਰਿਹਾ ਸੀ, ਖੁਸ਼ੀਆਂ ਮਨਾ ਰਿਹਾ ਸੀ। ਤੇ ਇੱਕ ਕੋਈ ਸਿਆਣਾ ਬੰਦਾ, ਉਸ ਨੇ ਫੋਨ ਕੀਤਾ, ਬੈਲ ਵੱਜੀ, ਘੰਟੀ ਵੱਜੀ, ਤੇ ਜਿਵੇਂ ਹੀ ਕੇਵਿਡ ਕਾਰਟਰ ਨੇ ਫੋਨ ਚੁੱਕਿਆ, ਗੱਲ ਕਰਨੀ ਚਾਹੀ, ਤਾਂ ਉਸ ਦਾ ਸਵਾਲ ਸੀ, "ਐ ਕੇਵਿਡ ਕਾਰਟਰ, ਐ ਪੱਤਰਕਾਰ, ਤੇਰੇ ਉੱਪਰ ਕਿਸੇ ਨੇ ਸਵਾਲ ਨਹੀਂ ਕੀਤਾ ਹੋਣਾ, ਸਵਾਲ ਤੇਰੇ ਉੱਪਰ ਮੈਂ ਕਰਦਾ ਹਾਂ। ਇਹ ਦੱਸ, ਜਦੋਂ ਬੱਚੀ ਭੁੱਖ ਦੇ ਨਾਲ ਤੜਫਦੀ ਸੀ, ਤਰਲੇ ਲੈ ਰਹੀ ਸੀ, ਮਿੰਨਤਾਂ ਕਰ ਰਹੀ ਸੀ, ਉਦੋਂ ਇੱਲਾਂ ਕਿਤਨੀਆਂ ਸਨ?" ਤਾਂ ਉਹਨੇ ਕਿਹਾ, "ਜੀ, ਇੱਲ ਇੱਕ ਸੀ।" ਕਹਿਣ ਲੱਗੇ, "ਨਹੀਂ, ਨਹੀਂ, ਇੱਲਾਂ ਦੋ ਸਨ, ਇੱਕ ਤਾਂ ਆਸਮਾਨ ਦੇ ਵਿੱਚ ਉੱਡਣ ਵਾਲੀ ਤੇ ਇੱਕ ਕੈਮਰੇ ਵਾਲੀ।" ਜਿਹੜਾ ਕੈਮਰਾ ਲੈ ਕੇ ਫੋਟੋ ਖਿੱਚ ਰਿਹਾ ਸੀ ਤੇ ਉਸ ਦੀ ਦੁੱਖ ਦੀ ਨਿਵਰਤੀ ਦਾ ਕੋਈ ਉਹ ਉਪਾਅ ਨਹੀਂ ਸੀ ਕਰ ਰਿਹਾ, ਇੱਕ ਇੱਲ ਉਹ ਵੀ ਸੀ। ਭਾਵ ਕਿ ਇੱਕ ਇੱਲ ਤੂੰ ਵੀ, ਇੱਕ ਇੱਲ ਉਹ ਸੀ ਤੇ ਇੱਕ ਇੱਲ ਤੂੰ ਹੈ। ਜਦੋਂ ਇਸ ਦਾ ਉਹ ਮਤਲਬ ਸਮਝਿਆ ਨਾ, ਸਾਧ ਸੰਗਤ ਜੀ, ਤੁਸੀਂ ਮੰਨੋਗੇ ਨਹੀਂ, ਉਸੇ ਦਿਨ ਉਸਨੇ ਆਤਮ ਹੱਤਿਆ ਕਰ ਦਿੱਤੀ। ਕਿਸੇ ਨੂੰ ਮਾਣ ਚਾਹੀਦਾ ਹੈ, ਮਾਣ ਜਿਤਨਾ ਮਰਜ਼ੀ ਦੇ ਦਿਓ, ਵਡਿਆਈ ਜਿਤਨੀ ਮਰਜ਼ੀ ਦੇ ਦਿਓ, ਪਰ ਬੰਦਾ ਅਪਮਾਨ ਕਦੀ ਸਹਿਨ ਨਹੀਂ ਕਰਦਾ। ਅਪਮਾਨ ਵਾਸਤੇ ਫਿਰ ਇਹ ਆਤਮ ਹੱਤਿਆ ਵੀ ਕਰਦਾ ਹੈ, ਆਪਣੇ ਆਪ ਨੂੰ ਵੀ ਮਾਰਦਾ ਹੈ। ਪਰ ਗੁਰੂ ਨਾਨਕ ਦਾ ਘਰ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਜਿਵੇਂ ਮਾਣ ਹੈ ਨਾ, ਸਤਿਕਾਰ ਹੈ, ਉਵੇਂ ਅਪਮਾਨ ਨੂੰ ਵੀ ਸਹਿ ਲੈ।
ਜਿਵੇਂ ਸੁੱਖ ਤੈਨੂੰ ਨਿਰੰਕਾਰ ਦਿੰਦਾ ਏ, ਤਾਂ ਦੁੱਖ ਵੀ ਸਹਿ ਲੈ। ਹੁਣ ਬੰਦਾ ਕਹੇ ਕਿ ਮੈਂ, ਮੰਨ ਲਓ ਇੱਕ ਮਾਂ ਹੈ, ਉਹਨੂੰ ਰਿੜ੍ਹਨ ਨਹੀਂ ਦੇਣਾ। ਕਿਉਂ? ਕਿਉਂਕਿ ਮੇਰੇ ਪੁੱਤਰ ਨੂੰ ਚੋਟ ਲੱਗ ਜਾਏਗੀ, ਮੇਰੇ ਪੁੱਤਰ ਨੂੰ ਜ਼ਖਮ ਹੋ ਜਾਏਗਾ। ਤੇ ਆਪਣੇ ਪੁੱਤਰ ਨੂੰ ਗੋਦ ਵਿੱਚ ਲੈ ਕੇ ਬੈਠੀ ਰਹੇ, ਤਾਂ ਉਹ ਮਾਂ ਆਪਣੇ ਪੁੱਤਰ ਦੇ ਨਾਲ ਪਿਆਰ ਨਹੀਂ ਕਰ ਰਹੀ, ਬਲਕਿ ਦੁਸ਼ਮਣੀ ਕਰ ਰਹੀ ਹੈ। ਜੇ ਪੁੱਤਰ ਗਿਰੇਗਾ ਨਹੀਂ ਤਾਂ ਪੁੱਤਰ ਤੁਰਨਾ ਨਹੀਂ ਸਿੱਖੇਗਾ, ਫਿਰ ਤਾਂ ਉਹ ਅਪਾਹਿਜ ਬਣ ਗਿਆ, ਉਹ ਲੰਗੜਾ ਬਣ ਗਿਆ। ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ। ਤੇ ਸੁੱਖ ਤੇ ਦੁੱਖ। ਹੁਣ ਬੰਦਾ ਕਹੇ ਮੈਨੂੰ ਜਨਮ ਚਾਹੀਦਾ ਹੈ ਤੇ ਮੌਤ ਨਹੀਂ ਚਾਹੀਦੀ, ਤਾਂ ਕੋਈ ਮੰਨ ਕੇ ਚੱਲੇ, ਇਸ ਨੂੰ ਕੋਈ ਸਵੀਕਾਰ ਕਰਕੇ ਚੱਲੇ। ਜੇ ਇਸ ਨੂੰ ਸਵੀਕਾਰ ਕੀਤਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੇ ਕੀਤਾ ਹੈ। ਤੇ ਹੇ ਵਾਹਿਗੁਰੂ ਪਰਮਾਤਮਾ, ਤੇਰਾ ਦੁੱਖ ਵੀ ਮੈਨੂੰ ਪ੍ਰਵਾਨ ਹੈ, ਤੇਰਾ ਸੁੱਖ ਵੀ ਪ੍ਰਵਾਨ ਹੈ, ਤੇਰਾ ਦਿੱਤਾ ਹੋਇਆ ਮਾਣ ਵੀ ਪ੍ਰਵਾਨ ਹੈ, ਤੇਰਾ ਅਪਮਾਨ ਵੀ ਪ੍ਰਵਾਨ ਹੈ, ਤੇਰੇ ਵੱਲ ਦਿੱਤਾ ਹੋਇਆ ਜਨਮ ਵੀ ਪ੍ਰਵਾਨ ਹੈ ਤੇ ਮੈਨੂੰ ਮੌਤ ਵੀ ਪ੍ਰਵਾਨ ਹੈ। ਇਸ ਲਈ ਕਿਹਾ ਹੈ।